ਫਿਲੌਰ ਦੇ ਪਿੰਨ ਨੰਗਲ ਵਿਖੇ 31 ਮਾਰਚ ਨੂੰ ਸ਼ਰਾਰਤੀ ਅੰਸਰਾਵਾਂ ਵੱਲੋਂ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਬੁੱਤ ਦੇ ਬਾਹਰ ਲਿਖੀ ਗਈ ਇਤਰਾਜ਼ਯੋਕ ਸ਼ਬਦਾਵਲੀ ਦੇ ਰੋਸ ਵਜੋਂ ਲਗਾਤਾਰ ਲੋਕਾਂ ਵਿੱਚ ਰੋਹ ਵੇਖਣ ਨੂੰ ਮਿਲ ਰਿਹਾ ਹੈ ਵਿਧਾਨ ਸਭਾ ਹਲਕਾ ਫਿਲੌਰ ਤੋਂ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਅਤੇ ਬੀਬੀ ਕਮਲਜੀਤ कौर ਚੌਧਰੀ ਵੱਲੋਂ ਸਾਰੇ ਹੀ ਧਰਮਾਂ ਦੇ ਪਤਵੰਤੇ ਸੱਜਣ ਅਤੇ ਇਲਾਕਾ ਨਿਵਾਸੀਆਂ ਦੇ ਨਾਲ ਆਪਣੀ ਕੋਠੀ ਤੋਂ ਇਕ ਮਾਰਚ ਕਰਦੇ ਹੋਏ ਡਾਕਟਰ ਬੀ ਆਰ ਅੰਬੇਦਕਰ ਚੌਕ ਵਿਖੇ ਡਾਕਟਰ ਅੰਬੇਦਕਰ ਜੀ ਦੀ ਪ੍ਰਤਿਮਾ ਨੂੰ ਫੁੱਲ ਮਾਲਾਆਂ ਭੇਟ ਕੀਤੀਆਂ ਗਈਆਂ ਇਸ ਮੌਕੇ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਨੇ ਕਿਹਾ ਕਿ ਵਿਦੇਸ਼ਾਂ ਵਿੱਚ ਬੈਠੀਆਂ ਮਾੜੀਆਂ ਤਾਕਤਾਂ ਵੱਲੋਂ ਸੂਬੇ ਦਾ ਮਾਹੌਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਜੋ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ ਸਭ ਤੋਂ ਪਹਿਲਾਂ ਤਾਂ ਮੈਂ ਅੱਗੇ ਵੀ ਜਦੋਂ ਸਾਨੂੰ ਇਹ ਸੂਚਨਾ ਮਿਲੀ ਅਸੀਂ ਸਖਤ ਸ਼ਬਦਾਂ ਜਿਹੜੇ ਵੀ ਸ਼ਰਾਰਤੀ ਅੰਸਰਾਂ ਨੇ ਇਹ ਹਰਕਤ ਕੀਤੀ ਹੈ ਉਸ ਨੂੰ ਕੰਡੈਮਨ ਕੀਤਾ ਉਸ ਦੀ ਨਿੰਦਾ ਕੀਤੀ ਔਰ ਪ੍ਰਸ਼ਾਸਨ ਨੂੰ ਸਟੇਟ ਪੁਲਿਸ ਨੂੰ ਔਰ ਗਵਰਨਮੈਂਟ ਆਫ ਇੰਡੀਆ ਮਿਨਿਸਟਰੀ ਆਫ ਹੋਮ ਨੂੰ ਵੀ ਮੈਂ ਲਿਖਤੀ ਰੂਪ भेजा है लिख के कि जेड़े लोग देश कौम ਦੇ दे ਵਿੱਚ अमन शांति भंग ਕਰਨ ਦਾ ਕੋਈ ਵੀ ਐਸਾ ਕਦਮ ਉਠਾਉਂਦੇ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ 31 ਤਰੀਕ ਨੂੰ ਜੋ ਸਾਡੇ ਵਿਧਾਨ ਸਭਾ ਹਲਕਾ ਫਲੋਰ ਦੇ ਵਿੱਚ ਨਾਲ ਦਾ ਪਿੰਡ ਨੰਗਲ ਜਿੱਥੇ ਇਹ ਕੁਝ ਅਣ ਪਛਾਤੇ ਵਿਅਕਤੀਆਂ ਨੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਜਿਹੜਾ ਸਟੈਚੂ ਹੈ ਉਸ ਨੂੰ ਡਿਫੇਸ ਕਰਨ ਦਾ ਉਹਦੇ ਤੇ ਮਾੜੀ ਸ਼ਬਦਾਵਲੀ ਲਿਖਣ ਦਾ ਜੋ ਕੰਮ ਕੀਤਾ ਉਹਦੇ ਤੇ ਜ਼ਿਲ੍ਹੇ ਦੀ ਦਿਹਾਤੀ ਪੁਲਿਸ ਇਸ ਕੇਸ ਨੂੰ ਸੋਲਵ ਕਰਨ ਤੇ ਲੱਗੀ ਹੋਈ ਹੈ ਔਰ ਸਾਨੂੰ ਆਸ਼ਵਾਸਨ ਦਿੱਤਾ ਗਿਆ ਹੈ ਡੀਆਈਜੀ ਰੇਂਜ ਐਸਐਸਪੀ ਔਰ ਇੱਥੋਂ ਦੇ ਮੌਜੂਦਾ ਜਿਹੜੇ ਡੀਐਸਪੀ ਐਸਐਚਓ ਨੇ ਕਿ ਬਹੁਤ ਜਲਦ ਕੋਨ ਜਿਹੜੇ ਲੋਕ ਉਹ ਉਥੇ ਬਾਬਾ ਸਾਹਿਬ ਦੀ ਜਿਹੜੀ ਮੂਰਤੀ ਹੈ ਬਾਬਾ ਸਾਹਿਬ ਦਾ ਸਟੈਚੂ ਹੈ ਉਥੇ ਗਲਤ ਸ਼ਬਦ ਲਿਖ ਕੇ ਗਏ ਨੇ ਉਹਨਾਂ ਨੂੰ ਟਰੇਸ ਕੀਤਾ ਜਾਏਗਾ ਔਰ ਉਹਨਾਂ ਤੇ ਐਫ ਆਈ ਆਰ ਆਲਰੇਡੀ ਹੋ ਚੁੱਕੀ ਹੈ ਅਸੀਂ ਅੱਜ ਫਲੋਰ ਸ਼ਹਿਰ ਵਿਖੇ ਸਾਰੇ ਧਰਮਾਂ ਦੇ ਸਾਡੇ ਸਤਕਾਰਯੋਗ ਬਜ਼ੁਰਗ ਸਾਡੀ ਮਾਤਾਵਾਂ ਸਾਡੇ ਇਲਾਕੇ ਦੇ ਬਹੁਤ ਹੀ ਸਾਡੇ ਸਾਨੂੰ ਹਮੇਸ਼ਾ ਮਾਰਗ ਦਿਖਾਉਣ ਵਾਲੇ ਬਾਬਾ ਸੁਖਵਿੰਦਰ ਜੀ ਔਰ ਸਾਰੇ ਹੀ ਸਾਡੇ ਕਾਉਂਸਲਰ ਸਾਫ ਦਾ ਕਾਉਂਸਲਰ ਚੇਅਰਮੈਨ ਸਾਫ ਦਾ ਚੇਅਰਮੈਨ ਸਾਰੇ ਅਸੀਂ ਅੱਜ ਬਾਬਾ ਸਾਹਿਬ ਦੀ ਸਟੈਚੂ ਤੇ ਇੱਥੇ ਆ ਕੇ ਅਸੀਂ ਮਾਲਾ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ ਉਹਨਾਂ ਨੂੰ ਅਸੀਂ ਨਮਨ ਕੀਤਾ ਹੈ ਔਰ ਇੱਕ ਸਾਡੇ ਵੱਲੋਂ ਅਪੀਲ ਹੈ ਸਮੂਹ ਸੰਗਤ ਨੂੰ ਸਾਰੀ ਕਮਿਊਨਿਟੀਜ਼ ਕਿ ਦੇਸ਼ ਦੀ ਔਰ ਸੂਬੇ ਦੀ ਅਮਨ ਸ਼ਾਂਤੀ ਭਾਈਚਾਰਾ ਬਰਕਰਾਰ ਰੱਖਣਾ ਔਰ ਇਹ ਜਿਹੜੇ ਢੋਂਗੀ ਲੋਕ ਨੇ ਜਿਹੜੇ ਮਾਰ ਲੇ ਮੁਲਕਾਂ ਦੇ ਵਿੱਚ ਆਪਣੀ ਨੀਜੀ ਸਵਾਰਥ ਵਾਸਤੇ ਭਾਈਚਾਰੇ ਨੂੰ ਔਰ ਇੱਕ ਜਿਹੜਾ ਯੂਨਿਟੀ ਹੈ Hindu Muslim Sikh Sai ਜਿਹੜੀ ਸਾਡੀ ਇੱਕ ਦੇਸ਼ ਦੀ ਯੂਨਿਟੀ ਹੈ ਉਸ ਨੂੰ ਪੰਕਰਨ ਦਾ ਕੰਮ ਕਰਦੇ ਇਹਨਾਂ ਦੇ ਜਿਹੜੇ ਇਰਾਦੇ ਨੇ ਉਹ ਆਪਾਂ ناکਾਮਯਾਬ ਕਰਨੇ ਔਰ ਜੇ ਉਸ ਸ਼ਖਸ ਨੇ ਆ ਸਾਰੇ ਐਪੀਸੋਡ ਤੋਂ ਬਾਅਦ ਫੇਸਬੁਕ ਤੇ ਜਾਂ ਸੋਸ਼ਲ ਪਲੇਟਫਾਰਮ ਤੇ ਇਹ ਆਪਣਾ ਇੱਕ ਵੀਡੀਓ ਪਾ ਕੇ ਇਹ ਦੱਸਿਆ ਕਿ ਮੈਂ ਕਰਵਾਇਆ ਹੈ ਇਹ ਸ਼ਖਸ ਭਾਰਤ ਸਰਕਾਰ ਦੀ ਭਾਰਤ ਸਰਕਾਰ ਇਸ ਨੂੰ ਕਿਉਂਕਿ ਇਹ ਦੇਸ਼ਦ્રોਹੀ ਵਿਅਕਤੀ ਹੈ ਇਹ ਹਮੇਸ਼ਾ ਦੇਸ਼ ਦੇ ਬਾਰੇ ਦੇਸ਼ ਦੇ ਵੱਡੇ ਲੀਡਰਾਂ ਦੇ ਬਾਰੇ ਬਾਹਰਲੇ ਮੁਲਕਾਂ 'ਚ ਬੈਠ ਕੇ ਇਹ ਛੜਿਆੰਤਰ ਰਚਦਾ ਹੈ ਇਸ ਤੇ ਕਾਰਵਾਈ ਬਹੁਤ ਜਲਦ ਹੋਣ ਵਾਲੀ ਹੈ ਇਸ ਵਿਅਕਤੀ ਦੀ ਜਿਹਦਾ ਨਾਂ ਗੁਰਪਰਵੰਤ ਪੰਨੂ ਹੈ ਮੈਂ ਤਾਂ ਆਪਣੇ ਉਸ ਦਿਨ ਰਿਐਕਸ਼ਨ ਵਿੱਚ ਵੀ ਇਹ ਕਿਹਾ ਕਿ ਇਹ ਸਿੱਖ ਫॉर ਜਸਟਿਸ ਆਰਗੇਨਾਈਜੇਸ਼ਨ ਨੂੰ ਹੈਡ ਕਰਦਾ ਹੈ ਪਰ ਇਹ ਇਹ ਖੁਦ ਖਾਲਸ ਸਿੱਖ ਨਹੀਂ ਹੈ ਇਹਦੀ ਕੋਈ ਵੀ ਤੁਸੀਂ ਵੀਡੀਓ ਇਹਦਾ ਕੋਈ ਵੀ ਤੁਸੀਂ ਬਿਆਨ ਪਿਛਲਾ ਔਰ ਲੇਟਸਟ ਕੱਟ ਕੇ ਦੇਖ ਲੋ ਜਿਹੜਾ ਬੰਦਾ ਸਿੱਖੀ ਦੀ ਗੱਲ ਕਰਦਾ ਹੈ ਉਹ ਖੁਦ ਉਹਦੇ ਸਿਰ ਤੇ ਦਸਤਾਰ ਤੱਕ ਨਹੀਂ ਤਾਂ ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਜਿੱਥੇ ਵਿਜੀਲ ਵੀ ਕਰਦਾ ਹੈ ਉਹਨਾਂ ਨੂੰ ਇਹ ਬੇਨਤੀ ਵੀ ਕਰਦਾ ਹੈ ਕਿ ਇਹਨਾਂ ਲੋਕਾਂ ਤੋਂ ਬਚ ਕੇ ਰਹਿਣ ਦੀ ਲੋੜ ਹੈ ਖਾਸ ਤੌਰ ਕਰਕੇ ਨੌਜਵਾਨ ਸਾਥੀਆਂ ਨੂੰ ਜਿਨ੍ਹਾਂ ਨੂੰ ਇਹ ਬਹੁਤ ਜਲਦੀ ਗੁੰਮਰਾਹ ਕਰ ਲੈਂਦੇ ਨੇ ਵੱਡੇ ਵੱਡੇ ਸੁਪਨੇ ਦਿਖਾ ਕੇ ਨੌਜਵਾਨ ਬੱਚਿਆਂ ਨੂੰ ਗੁੰਮਰਾਹ ਕਰਦੇ ਨੇ ਜਿਨ੍ਹਾਂ ਤੋਂ ਫਿਰ ਇਦਾਂ ਦੇ ਇਹ ਇਦਾਂ ਦੇ ਕਾਰਜ ਕਰਾਉਂਦੇ ਨੇ ਇਹਨਾਂ ਤੋਂ ਬਚਣ ਦੀ ਲੋੜ ਹੈ ਸਰ ਸਰ ਅੱਜ ਅਸੀਂ ਇੱਥੇ ਸਾਰੇ ਧਰਮਾਂ ਦੇ ਸਾਥੀ ਅੱਜ ਇੱਥੇ ਇਕੱਠੇ ਹੋਏ ਸਾਡਾ ਇਹ ਭਾਈਚਾਰਾ ਇਸੇ ਤਰ੍ਹਾਂ ਬਰਕਰਾਰ ਰਹੇਗਾ ਔਰ ਪੰਨੂ ਵਰਗੇ ਹਜ਼ਾਰ ਵੀ ਜੰਮ ਪੈਣ ਸਾਡਾ ਜਿਹੜਾ ਆਪਸੀ ਭਾਈਚਾਰਾ ਜਿਹੜਾ ਪ੍ਰੇਮ ਹੈ ਉਸ ਨੂੰ ਉਸ ਦੇ ਵਿੱਚ ਇਦਰਾਰ ਨਹੀਂ ਪਾ ਸਕਦਾ ਹੁਣ ਮੈਂ ਬੇਨਤੀ ਕਰਦਾ ਹਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸੁਖ ਸੁਖਵਿੰਦਰ ਜੀ ਇਹ ਵੀ ਆਪਣੇ ਕੁਝ ਸ਼ਬਦਾਂ ਵਿੱਚ ਕੁਝ ਵਿਚਾਰ ਤੁਹਾਡੇ ਸਾਹਮਣੇ ਰੱਖੇਗਾ ਜਿਹੜੇ ਆਪਾਂ ਸਟੇਜ ਤੇ ਖੜੇ ਆ ਹੈ ਤਾਂ ਇਹ ਵੀ ਅਨਸਹੀ ਹੈ ਇੱਥੇ ਹਜ਼ਾਰਾਂ ਲੱਖਾਂ ਰੁਪਏ ਦੀ ਲਾਗਤ ਨਾਲ ਕੈਮਰੇ ਲਗਾਏ ਹੈਗੇ ਫਲੋਰ ਵਿੱਚ ਕੈਮਰੇ ਤੁਸੀਂ ਲਾਈਵ ਦੇਖ ਸਕਦੇ ਹੋ ਸਾਰੇ ਕੁੱਤੇ ਪਏ ਇਧਰਾਂ ਕੈਮਰਾ ਵਿੱਚ ਕੁੱਤਾ ਇਹ ਵੀ ਚੱਲਦੇ ਨਹੀਂ ਹੈਗੇ ਐ ਤਾਂ ਇਹ ਵੀ ਕੁਪਰੈਂਸ ਵੀ ਆਹੇ ਮੈਂ ਮੈਂ ਇਹ ਕੈਮਰਾ ਜਦਾ ਜਿਹੜਾ ਸਾਰਾ ਪ੍ਰੋਜੈਕਟ ਸੀ ਪਿਛਲੀ ਸਰਕਾਰ ਦੇ ਦੌਰਾਨ ਅਪਰੂਵ ਕਰਾਇਆ ਸੀ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਇੱਥੇ ਨੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਕਿ ਜਿੰਨੇ ਵੀ ਕੈਮਰੇ ਫਲੋਰ ਸ਼ਹਿਰ ਦੇ ਵਿੱਚ ਫਲੋਰ ਦੀ ਐਂਟਰੈਂਸ ਤੇ ਫਲੋਰ ਦੀ ਐਗਜ਼ਿਟ ਤੇ ਲੱਗੇ ਨੇ ਉਹਨਾਂ ਨੂੰ ਜਿਹੜਾ ਵੀ ਕੋਈ ਕੈਮਰਾ ਨਹੀਂ ਚੱਲ ਰਿਹਾ ਆ ਕਾਉਂਸਲਰ ਸਭਾਂ ਸਾਰੇ ਇੱਥੇ ਇਕੱਠੇ ਨੇ ਉਹਨਾਂ ਨੂੰ ਫੌਰੀ ਤੌਰ ਤੇ ਉਹਨਾਂ ਨੂੰ ਉਹਨਾਂ ਨੂੰ ਠੀਕ ਕੀਤਾ ਜਾਵੇ ਔਰ ਜਿਹੜਾ ਕੋਈ ਡੈਮੇਜ ਹੋ ਗਿਆ ਉਸ ਨੂੰ ਰਿਪਲੇਸ ਕੀਤਾ ਜਾਵੇ ਜੋ ਕੁਝ ਦਿਨ ਪਹਿਲਾਂ ਸਾਡੇ ਹੀ ਨਗਰ ਪਿੰਡ ਮੰਗਲ ਦੇ ਵਿੱਚ ਡਾਕਟਰ ਪੀਮਰਾਵ ਬੇਦਕਾਰ ਜੀ ਦੇ ਸਟੈਚੂ ਦੇ ਉੱਤੇ ਜੋ ਕਿ ਗਲਤ ਸ਼ਤਾਬਲੀ ਲਿਖੀ ਗਈ ਤੇ ਖਾਸਤਾ ਦੇ ਨਾਰੇ ਲੱਗੇ ਆ ਚੰਡੇ ਲਾਏ ਗਏ ਆ ਅਸੀਂ ਸਮੁੱਚੀ ਜਨਤਾ ਨੂੰ ਦੇਸ਼ ਵਿਦੇਸ਼ ਵਿੱਚ ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਇਹ ਕਿਸੇ ਮਾੜੀ ਸੋਚ ਵਾਲੇ ਬੰਦੇ ਨੇ ਜਿਹੜਾ ਕਾਰਜ ਕੀਤਾ ਹੈ ਅਸੀਂ ਇਹ ਉਹਦਾ ਨਿੰਦਿਆ ਕਰਦੇ ਆਂ ਵਿਰੋਧ ਵੀ ਕਰਦੇ ਆਂ ਤੇ ਨਾਲ ਸਾਰਿਆਂ ਨੂੰ ਇਹ ਬੇਨਤੀ ਕਰਦੇ ਆਂ ਕਿ ਆਪਸੀ ਭਾਈਚਾਰਾ ਸਾਂਝਾ ਜਿਹੜੀਆਂ ਉਹ ਆਪਾਂ ਬਣਾ ਕੇ ਰੱਖਣੀ ਆਂ ਇਦਾਂ ਦੇ ਲੋਕਾਂ ਤੋਂ ਥੋੜਾ ਗਰੇਜ ਕਰੋ ਇਹ ਜਿਹੜੇ ਗਲਤ ਅੰਸਰ ਹੈ ਮੈਂ ਤੇ ਇਹਦੇ ਵਿੱਚ ਬੇਨਤੀ ਇਹੀ ਕਰਦਾ ਸਰਕਾਰ ਨੂੰ ਕਿ ਜਦੋਂ ਕੋਈ ਵੀ ਮੁਰਜ਼ਮ ਕੋਈ ਵੀ ਕੰਮ ਮਾੜਾ ਕਰਦਾ ਹੈ ਜਦੋਂ ਦੀ ਬਣਦੀ ਸਜ਼ਾ ਦਿੱਤੀ ਜਾਵੇ ਤਾ ਜੋ ਆਉਣ ਵਾਲਾ ਮੁਰਜ਼ਮ ਗਾਹ ਸਿਰਨਾ ਚੁੱਕੇ ਜਦੋਂ ਸਾਡੀਆਂ ਸਹਾਂ ਦੇ ਉੱਤੇ ਜਾਂ ਉਹਦੇ ਉੱਤੇ ਰਾਜੇਂ ਦਬਾਅ ਪਾ ਕੇ ਉਹਨਾਂ ਲੋਕਾਂ ਨੂੰ ਅਪਰਾਧਿਓਂ ਛੱਡਿਆ ਜਾਂਦਾ ਤੇ ਦੂਜੇ ਜਿਹੜੇ ਲੋਕ ਸਿਰ ਚੱਕ ਲੈਂਦੇ ਆ ਵੱਡੇ ਤੋਂ ਵੱਡੇ ਅਪਰਾਧ ਹੁਣ ਲੱਗ ਪੈਂਦੇ ਆ ਤੇ ਮੈਂ ਬੇਨਤੀ ਕਰੂੰਗਾ ਸਮੁੱਚੇ ਭਾਈਚਾਰੇ ਨੂੰ ਸਮੁੱਚੀਆਂ ਸੰਗਤਾਂ ਨੂੰ ਕਿਥੇ ਤੇ ਵੀ ਬੈਠੇ ਹੋ ਕਿ ਸਾਰੇ ਆਪਸੀ ਸਾਂਝ ਬਣਾ ਕੇ ਰੱਖੋ ਪ੍ਰੇਮ ਬਣਾ ਕੇ ਰੱਖੋ ਪਾਤਸ਼ਾਹ ਦਾ ਪਾਵਨ ਬਚਨ ਹੈ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਬੋ ਤੇ ਅਸੀਂ ਜਾਤਾਂ ਪਾਤ ਤੋਂ ਦੂਰ ਠੇਕੇ ਤੁਰਨਾ ਜਿਵੇਂ ਕਲਗੀਧਰ ਪਾਤਸ਼ਾਹ ਦੇ ਸਿੱਖਾਂ ਉਹਨਾਂ ਜੋ ਸਾਨੂੰ ਸੰਦੇਸ਼ ਦਿੰਦਾ ਹੈ ਇੱਕ ਪਿਤਾ ਇੱਕ ਉਸਕੇ ਹਮਾਰਕ ਤੂੰ ਮੇਰਾ ਗੁਰਹਾਈ ਸਾਰੇ ਇੱਕੋ ਪਿਤਾ ਦੇ ਪੁੱਤਰ ਆ ਤੇ ਸਾਨੂੰ ਭਰਾਵਾਂ ਮਤਰਾ ਰਹਿਣਾ ਚਾਹੀਦਾ ਜਿਹੜੀਆਂ ਇਹ ਗਲਤ ਅੰਸਰ ਐ ਜਿਹੜੇ ਦੁਨੀਆਂ ਸ਼ਰਾਰਤਾਂ ਕੁਝੀਆਂ ਕਰਦੇ ਆ ਉਹਨਾਂ ਸਾਰਿਆਂ ਨੂੰ ਆਪਾਂ ਸਭ ਸਖਾਈਏ ਜਦੋਂ ਆਪਾਂ ਸਾਰੇ ਭਾਈਚਾਰਕ ਸੰਝਾ ਬਣਾ ਕੇ ਰੱਖਾਂਗੇ ਸਾਡਾ ਸਾਰਿਆਂ ਦਾ ਇਕੱਠ ਰਵੇਗਾ ਇਹੋ ਜਿਹੇ ਲੋਕਾਂ ਦੀਆਂ ਜਿਹੜੀਆਂ ਜਿਹੜੀਆਂ ਸ਼ਾਸ਼ਾ ਉਹ ਕਦੀ ਕਾਮਯਾਬ ਨਹੀਂ ਹੋ ਸਕਦੀਆਂ ਉਹ ਨਾਕਾਮ ਰਹਿਣਗੀਆਂ ਸੋ ਮੈਂ ਫਿਰ ਬੇਨਤੀ ਕਰਦਾ ਸਾਰਿਆਂ ਨੂੰ ਇਹ ਡਾਕਟਰ ਪ੍ਰੀਮਰ ਅੰਬੇਦਕਰ ਕੱਲੇ ਦਲਤਾਂ ਦੇ ਨੇ ਉਹ ਸਮੁੱਚੇ ਭਾਰਤ ਦੇ ਇੱਕ ਬਹੁਤ ਵੱਡੇ ਆਗੂ ਸੀ ਤੇ ਸਾਨੂੰ ਸਾਰਿਆਂ ਨੂੰ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਜਿੱਥੇ-ਥੇ ਵੀ ਆਪਾਂ ਬੈਠੇ ਆ ਤੇ ਮੈਂ ਇਹੀ ਬੇਨਤੀ ਕਰਦਾ ਕਿ ਸਾਰੇ ਭਾਈ ਸਾਹਿਬ ਸਾਂਝਾ ਬਣਾ ਕੇ ਰੱਖੋ ਇਦਾਂ ਦੇ ਲੋਕਾਂ ਤੋਂ ਗਰੇਜ਼ ਕਰੋ ਤਾਂ ਜੋ ਇਹਨਾਂ ਦੇ ਬਹਾਵਲ ਦੇ ਵਿੱਚ ਆ ਕੇ ਕੋਈ ਵੀ ਨੌਜਵਾਨ ਇਦਾਂ ਦਾ ਮਾੜਾ ਕਦਮ ਨਾ ਚੁੱਕੇ ਤਾਂ ਜੋ ਸਾਡੇ ਦੇਸ਼ ਦੀ ਸਾਡੇ ਸੂਬੇ ਦੀ ਸਾਡੇ ਇਲਾਕੇ ਦੀ ਜਿਹੜੀ ਸ਼ਾਂਤੀ ਭੰਗ ਹੋਵੇ ਇਹਨਾਂ ਸ਼ਬਦਾਂ ਨਾਲ ਮੈਂ ਬਿਸ਼ਰਮ ਦਿੰਦਾ ਆਪਣੀ ਬਾਣੀ ਨੂੰ ਆਪਣੇ ਬਚਨਾਂ